ਗਰਮੀ ਵਾਲਾ ਕੰਮ ਨਹੀਂ, ਲੈ ਗਰਾਊਂਡ 'ਚ ਖੜ ਕੇ ਧਾਰਾ ਮਾਰਨ ਵਾਲਾ ਕੰਮ ਹੀ ਆ।
ਲੈ
ਬਸ ਥੱਲੇ ਨਾ ਜਿਆਦੇ ਮਾਰ, ਛੱਡ ਦੇ ਛੱਡ ਦੇ ਛੱਡ ਦੇ, ਪਰੇਸ਼ਾਨ ਨਾ ਕਰ।
ਇਹ ਬਾਈ ਸਤਾਰਾਂ ਅਠਾਰਾਂ ਕਿਲੋ ਦੀ ਚਵਾਈ ਹੋ ਕੇ ਆਈ ਹੋਈ ਹੈ ਪਹਿਲੇ ਸੂਏ ਰਾਜਸਥਾਨ ਚੋਂ। ਹਾਂਜੀ, ਇਹ ਵੀਰੇ ਵਰਲਡ ਵਾਈਡ ਦਾ ਲੱਗਿਆ ਹੋਇਆ।
ਓਕੇ, ਸੀਮਨ ਮੈਂ ਕਹੂੰਗਾ ਵੀ ਚੰਗਾ ਹੀ ਲੱਗਿਆ ਹੁੰਦਾ। ਠੀਕ ਆ ਗੱਲ, ਨਾਮ ਨੂਮ ਦੱਸ ਦਾਂਗੇ ਸਾਰਾ।
ਹਾਂਜੀ ਵੀਰੇ, ਡਿਟੇਲ ਆਪਣੇ ਕੋਲੇ, ਮੈਂ ਕਹਿਣਾ ਸਾਰਾ ਕੁਝ ਦੱਸ ਦਾਂਗੇ।
ਲੈ ਸੱਜਣੋ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬੈੜਾਂ ਛੇ ਦਿਖਾ ਦਾਂਗੇ। ਇੱਕ ਨੰਬਰ ਤੇ ਸਾਹੀਵਾਲ ਠੰਡੀ ਸੀਲ ਨਾਲ ਬੱਛੀ, ਤੇ ਦੋ ਨੰਬਰ ਤੇ ਐਚ ਐਫ ਦਾ ਤੋਹਫਾ ਦਿਖਾ ਦਾਂਗੇ, ਤੇ ਨਾਲ ਜਿਹੜੀ ਨਾ ਮਤਲਬ ਬੱਛੀ ਆ ਤੇ ਬਹੁਤ ਕਮਾਲ ਦੀ ਆ, ਚੰਗੇ ਸੀਮਨ ਦੀ ਆ। ਚਾਰ ਦਿਖਾ ਦਾਂਗੇ ਗੱਬਣਾ, ਦੰਦੋਂ ਰਹਿਣਗੀਆਂ ਦੋ ਦੰਦ ਚਾਰ ਦੰਦ, ਫਾਰਮ ਵਾਲੀਆਂ ਬੈੜਾਂ ਨੇ। ਬਾਈ ਗੱਗੀ ਕੋਲ ਪਹੁੰਚੇ ਹੋਏ ਆ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਇਹ ਸੱਜਣਾ ਦਾ ਰੇਟ ਹੁੰਦਾ ਮਾਰਕੀਟ ਨਾਲੋਂ ਇਹ ਕਹੂੰਗਾ ਵੀ ਪੰਦਰਾਂ ਤੋਂ ਵੀਹ ਹਜ਼ਾਰ ਘੱਟ ਹੁੰਦਾ ਰੇਟ ਬਾਈਆਂ ਦਾ। ਤੇ ਇਹ ਬੈੜ ਦੀਆਂ ਧਾਰਾਂ ਵੀ ਮਾਰ ਕੇ ਦਿਖਾਵਾਂਗੇ, ਹਰੇਕ ਪੱਖ ਤੋਂ ਤਸੱਲੀ ਕਰਾ ਦਾਂਗੇ। ਆ ਜਾ ਗੱਗੀ ਫਿਰ, ਹੋਰ ਕਿਵੇਂ ਆ?
ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ।
ਆ ਜਾ ਉਰਲੇ ਬੰਨੇ ਆ ਜਾ, ਚੱਲਦਾ ਮਾਰੂ ਮਾਰ ਕੰਮ।
ਠੀਕ ਹੈ, ਵਧੀਆ ਵੀਰੇ। ਹਾਂਜੀ ਵੀਰੇ, ਕਿਰਪਾ ਬਾਬੇ ਨਾਨਕ ਦੀ।
ਉਹੀ ਗੱਲ ਆ, ਮੈਂ ਹਰੇਕ ਭਰਾ ਨੂੰ ਇਹੀ ਬੇਨਤੀ ਕਰਦਾ ਹੁੰਦਾ ਵੀ ਜੇ ਇਮਾਨਦਾਰੀ ਦਾ ਕੰਮ ਕਰਾਂਗੇ ਥੋੜੇ ਮਾਰਜਨ ਤੇ ਤਾਂ ਲੰਬਾ ਟਾਈਮ ਕੰਮ ਚੱਲੂਗਾ, ਰੂਟੀਨ 'ਚ ਚੱਲੂਗਾ, ਹਨਾ।
ਹਾਂਜੀ ਵੀਰੇ, ਲੰਮਾ ਟਾਈਮ ਚੱਲ ਰਿਹਾ ਮਾਰਕੀਟ 'ਚ, ਲੰਮਾ ਟਾਈਮ ਟਿਕ ਜਾਂਦਾ। ਹਾਂਜੀ ਵੀਰੇ, ਹਾਂਜੀ।
ਆ ਇੱਕ ਗੱਲ ਹੋਰ ਹੁੰਦੀ ਆ ਵੀ ਯਾਰ ਕਿਸੇ ਵੀ ਸੱਜਣ ਨੂੰ ਨਾ ਪਸ਼ੂ ਮਾੜਾ ਨਾ ਦਿਓ, ਵਪਾਰੀਆਂ ਨੂੰ ਇਹੀ ਬੇਨਤੀ ਕਰਦਾ ਵੀ ਯਾਰ ਦੋ ਹਜ਼ਾਰ ਵੱਧ ਲੈ ਲਿਓ ਨਾ, ਆਥਣ ਤੜਕੇ ਗਾਲਾਂ ਨਾ ਖਾਓ, ਹਨਾ।
ਦੋ ਰੁਪਏ ਵੱਧ ਲੈ ਲਓ ਵੀਰੇ, ਵੱਧ ਲੈ ਲਓ। ਹਾਂਜੀ ਵੀਰੇ, ਹਾਂ, ਚਾਹੇ ਸੱਠ ਵਾਲੇ ਦਾ ਪੈਂਹਠ ਲੈ ਲਓ, ਦੁੱਖ ਨਹੀਂ ਲੱਗਦਾ ਵੀਰੇ ਕੋਈ।
ਚੱਲ ਬਾਟਕ ਲੈ ਲੈ।
ਹਾਂਜੀ, ਚਲੋ ਕੁਛ ਲੈ ਲਓ ਤਾਂ ਹਨਾ, ਪਰ ਲੰਗਰ ਨਾ ਮਾੜਾ ਹੋਵੇ ਹਨਾ।
ਠੀਕ ਆ ਗੱਲ ਆ। ਨੰਬਰ ਬੋਲ ਦੇ ਮੇਰਾ।
ਹਾਂਜੀ ਵੀਰੇ, ਨੰਬਰ ਆਪਣਾ ਵੀਰੇ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਓਏ ਹੁਣ ਤਾਂ ਸਾਰੀ ਭਰਾ ਜਾਣਦੇ ਆ, ਪਹਿਲਾਂ ਤਾਂ ਸੁਭਾਅ ਚੈੱਕ ਕਰਾ ਦੇ, ਡਰਦੇ ਹੁੰਦੇ ਨੇ ਲੋਕ ਸਾਹੀਵਾਲ ਤੋਂ।
ਹਾਂਜੀ ਵੀਰੇ,
ਇਹ ਕਹਿੰਦੇ ਗਰਮ ਹੁੰਦੀ ਆ,
ਮੈਂ ਕਹਿਣਾ ਬਾਈ ਚਾਹੇ ਮਗਰ ਦੀ ਬਹਿ ਜਾ।
ਇਹ ਕਹਿੰਦੇ ਗਰਮ ਹੁੰਦੀ ਆ।
ਲੈ
ਲੈ ਇੱਥੋਂ ਇੱਥੋਂ ਕਰਾ ਦੇ ਚੈੱਕ। ਇਹ ਕਹਿੰਦੇ ਉਹ ਉਹ ਚੀਜ਼ ਨਹੀਂ ਓਏ, ਇਹ ਤਾਂ ਠੰਡੀ ਵਾਲੀ ਆ। ਮਾਰਦੇ ਮਾਰਦੇ ਧਾਰਾ ਮਾਰਦੇ ਬੋਚ ਕੇ, ਕੋਈ ਗੱਲ ਨਹੀਂ, ਇੱਥੋਂ ਕਰਾ ਲੈ ਵੀ ਕੱਟਣੀ ਨਹੀਂ, ਕੱਟਣੀ ਨਹੀਂ ਵੀਡੀਓ, ਇਹ ਤਾਂ ਪੂਛ ਫੜ ਲਈ ਤੇ ਤਾਂ ਹੱਸਦੀ ਆ।
ਬਸ ਪੁੱਤ,
ਚਵਾਈ ਐਨ ਕਰਾ ਦੇ ਸਿਰਾ, ਤੇ ਮੱਝਾਂ ਵਰਗਾ ਸਰੀਰ ਆ, ਮੈਂ ਇਹ ਕਹੂੰਗਾ ਮੱਝਾਂ ਮੱਝਾਂ ਵਾਲਾ ਸਿਸਟਮ ਹੀ ਆ ਬਹੁਤ।
ਬੱਚਾ ਛੱਡ ਨਾ ਛੱਡ ਬਾਈ, ਠੰਡੀ ਸੀਲ ਜਮਾ।
ਠੀਕ ਆ ਗੱਲ, ਸੁਭਾਅ ਦੀ ਰਹੂਗੀ ਬਿਲਕੁਲ ਠੰਡੀ ਸੀਲ ਆ।
ਹਾਂ,
ਤੇ ਬਾਕੀ ਚਵਾਈ ਇਹਦੀ ਆ ਗਈ ਮਤਲਬ ਮੱਝਾਂ ਨਾਲ ਦੀ, ਇੱਥੋਂ ਕਰ ਸਕਦੇ ਹੋ ਚੈੱਕ। ਬਾਹ ਛੱਡ ਦੇ ਛੱਡ ਦੇ ਨਾ, ਤੋੜ ਦੇ ਖੋਲ ਕੇ ਇਹਨੂੰ,
ਬੱਚਾ ਛੱਡ ਨਾ ਛੱਡ ਬਾਈ, ਕੋਈ ਚੱਕਰ ਨਹੀਂ।
ਤੋੜ ਦੇ ਤੋੜ ਦੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਨਾ ਇਹਨੂੰ ਨਿਆਣਾ ਪਾਉਣ ਦੀ ਲੋੜ ਆ, ਨਾਲ ਇਹਦੇ ਬੱਚੀ ਆ, ਤੇ ਮਾਰਦੀ ਆ ਬੱਚੀ ਵਾਜਾ ਨਾ, ਗਰਲੈਂਡੋ ਗਾਂ ਵਾਲਾ ਕੰਮ ਹੀ ਆ ਉਹ ਥੱਲੋਂ ਦਾ।
ਹਾਂਜੀ ਵੀਰੇ, ਹਾਂਜੀ। ਇਹ GuRi ਬਈ ਪਤਾ ਕੀ ਹੈ, ਪਿਛਲੇ ਸੂਏ ਪਹਿਲੇ ਸੂਏ ਇਹ ਰਾਜਸਥਾਨ ਚੋਂ ਆਈ ਵੀ ਹੈ ਵੈੜ।
ਠੀਕ ਆ ਗੱਲ,
ਹਾਂਜੀ, ਆਪਣੇ ਮਿੱਤਰ ਪਿਆਰੀ ਨੇ, ਉਹਨਾਂ ਨੇ ਰਾਜਸਥਾਨ ਚੋਂ ਲਿਆਂਦੀ ਸੀ ਇਹ।
ਠੀਕ ਆ ਗੱਲ। ਸੂਆ ਕਿਹੜਾ ਦਾ ਗੱਗੀ?
ਹਾਂ ਵੀਰੇ, ਇਹਦਾ ਵੀਰੇ ਸੂਆ ਦੂਜਾ, ਪਹਿਲੇ ਸੂਏ ਇਹ ਸਤਾਰਾਂ ਕਿਲੋ ਦੀ ਚਵਾਈ ਹੋ ਕੇ ਆਈ ਵੀ ਹੈ ਵੈੜ ਦੀ।
ਠੀਕ ਆ ਗੱਲ,
ਹਾਂਜੀ ਵੀਰੇ, ਚੇ ਐਂ ਬਹਿ ਜਾ, ਠੰਡੀ ਸੀਲ ਹੈ। ਦੁਬਾਰੇ ਫੇਰ ਬਹਿ ਜਾ ਥੱਲੇ, ਕੋਈ ਡਿੱਕਾ ਨਹੀਂ ਹੈਗਾ।
ਠੀਕ ਆ ਗੱਲ। ਆ ਗਰਮੀ ਵਾਲਾ ਕੰਮ ਨਹੀਂ, ਲੈ ਗਰਾਊਂਡ 'ਚ ਖੜ ਕੇ ਧਾਰਾ ਮਾਰਨ ਵਾਲਾ ਕੰਮ ਹੀ ਆ।
ਹਾਂ ਲੈ,
ਬਸ ਥੱਲੇ ਨਾ ਜਿਆਦੇ ਮਾਰ, ਛੱਡ ਦੇ ਛੱਡ ਦੇ ਛੱਡ ਦੇ, ਪਰੇਸ਼ਾਨ ਨਾ ਕਰ।
ਇਹ ਬਈ ਸਤਾਰਾਂ ਅਠਾਰਾਂ ਕਿਲੋ ਦੀ ਚਵਾਈ ਹੋ ਕੇ ਆਈ ਹੋਈ ਹੈ ਪਹਿਲੇ ਸੂਏ ਰਾਜਸਥਾਨ ਚੋਂ।
ਓਕੇ, ਆ ਪਹਿਲਣ ਬਾਈ ਕਹਿੰਦਾ ਰਾਜਸਥਾਨ 'ਚ ਸਤਾਰਾਂ ਕਿਲੋ ਦੁੱਧ ਚਵਾ ਕੇ ਆਈ ਆ।
ਹਾਂਜੀ ਵੀਰੇ,
ਲੈ ਚੱਲ ਲੈ ਚੱਲ, ਥੋੜਾ ਬੱਚੇ ਦਾ ਕਰੂਗੀ,
ਬੱਚੇ ਦਾ ਕਰਦੀ ਹੈ ਵੀਰੇ, ਤਾਜੀ ਸੂਈ ਹੈ ਨਾ, ਰਾਤ ਹੀ ਸੂਈ ਹੈ।
ਪੰਡ ਲੇਵੇ ਵਾਲੀ ਆ। ਜੇਰ ਜੱਪਾ ਡਨ ਆ ਕੰਮ,
ਹਾਂਜੀ ਵੀਰੇ, ਬਿਲਕੁਲ ਗਾਰੰਟੀ ਵੀਰੇ, ਵੀਡੀਓ ਪਈ ਹੈ ਜੀ ਇਹਦੀ।
ਜੇਰ ਵਾਲਾ ਕੰਮ ਆ ਗਿਆ ਬਾਈ ਕਹਿੰਦਾ ਡਨ। ਤੇ ਆਰਡਰ ਚੈੱਕ ਕਰ ਸਕਦੇ ਹੋ, ਪਹਿਲਣ ਦਾ ਰਿਕਾਰਡ ਆ ਗਿਆ ਸਤਾਰਾਂ ਕੇਜੀ ਦਾ। ਸੁਭਾਅ ਤੁਹਾਨੂੰ ਚੈੱਕ ਕਰਾਤਾ, ਤੇ ਆਰਡਰ ਤਾਂ ਇਹ ਮੰਨ ਲਓ ਵੀ ਪੰਡ ਵਾਲਾ ਕੰਮ ਹੀ ਆ, ਹਨਾ।
ਹਾਂਜੀ ਵੀਰੇ, ਆਹ ਦੇ GuRi ਦੇਖ, ਫੇਰ ਜੇ ਬਹਿ ਜਾ ਥੱਲੇ, ਕੋਈ ਡਿੱਕਾ ਨਹੀਂ ਹੈਗਾ।
ਠੀਕ ਆ ਗੱਲ,
ਜਿਵੇਂ ਮਰਜੀ, ਮੈਂ ਕਹਿਣਾ ਚਾਹੇ ਜਿੰਨਾ ਮਰਜੀ ਬੈਠੀ ਜਾ, ਭਾਰ ਬੋਝ ਦੀ ਅਰਥਾਂ ਦੀ ਆਪਣੀ ਗਾਰੰਟੀ ਹੈ ਵੀਰੇ।
ਠੀਕ ਆ। ਧਾਰ ਨਾ ਮਾਰੀ ਥੱਲੇ ਹੁਣ ਭਰਾ, ਫਿਰ ਤੈਨੂੰ ਪਤਾ ਕਰਦੇ ਆ ਵੀ ਮਾਈਂਡ ਕਰਦੇ ਆ ਥੋੜਾ ਜਿਹਾ।
ਲੈ ਵੀਰੇ, ਜਮਾ ਠੰਡੀ ਸੀਲ।
ਠੀਕ ਆ ਗੱਲ ਲੱਭੀ ਇੱਥੋਂ ਇੱਥੋਂ ਦਿਖਾ ਦੇ ਟਿਕਾ ਕੇ।
GuRi ਸਾਹੀਵਾਲ ਤਾਂ ਆਪਾਂ ਰੋਜ਼ ਹੀ ਦੇਖਦੇ ਆ ਹਨਾ, ਪਰ ਇਦਾਂ ਦੀ ਠੰਡੀ ਸੀਲ ਕੋਈ ਮਿਲਦੀ ਆ।
ਠੀਕ ਆ ਗੱਲ। ਤੇ ਨਾਲ ਵੀ ਲੱਭੀ ਮਾਰ ਕੈਮਰਾ, ਬੱਛੀ ਆ ਓਏ, ਨਾਲ ਵੀ ਬੱਛੀ ਆ।
ਮਗਰ ਵੱਛੀ ਹੈ ਵੀਰੇ।
ਤੇ ਇਹ ਆਪਦਾ ਉਹੀ ਗੱਲ ਆ ਵੀ ਬਲੱਡ ਡੋਮੀਨੇਟ ਉਹਦੇ ਚ ਕਰੂਗੀ, ਸੁਭਾਅ ਦੀ ਉਹ ਵੀ ਠੰਡੀ ਰਹੂਗੀ।
ਹਾਂਜੀ ਵੀਰੇ।
ਤੁਸੀਂ ਇਹ ਮੰਨ ਲਿਓ ਵੀ ਯਾਰ ਤੁਸੀਂ ਵੀਹ ਬਾਈ ਕਿਲੋ ਵਾਲੀ ਨਾ ਮੱਝ ਲੈ ਲਈ, ਉਹ ਸੀਨ ਹੋਊਗਾ, ਫੈਟ ਪਰਸੈਂਟੇਜ ਵੀ ਚੰਗੀ ਆਊ।
ਬਈ ਹਾਂਜੀ ਵੀਰੇ,
ਤੇ ਇੱਥੋਂ ਇਹਦਾ ਲੇਵਾ ਕਰਾ ਦੇ ਲੱਭੀ ਚੈੱਕ, ਜਦੋਂ ਪਰਲੇ ਬੰਨੇ ਜਾਊਗੀ ਇਹ ਇੱਥੋਂ ਮਾਰਦੀ ਕੈਮਰਾ।
ਸੁੱਖ ਰੱਖੇ ਪ੍ਰਮਾਤਮਾ ਵੀ GuRi, ਐਤਕੀ ਇਹਨੇ ਵੀਹ ਕਿਲੋ ਦੁੱਧ ਦੇਣਾ।
ਕੋਈ ਫੋਟ ਸ਼ਾਂਕ ਨਹੀਂ ਹੈ ਨਾ।
ਕੋਈ ਫੋਟ ਛਾਂਗ ਨਹੀਂ, ਕੋਈ ਭੂਰ ਸਰਲਾ ਨਹੀਂ, ਜਮਾ ਬੁੜੀਆਂ ਚੋਈ ਜਾਣ, ਕੁੜੀਆਂ ਚੋਈ ਜਾਣ, ਕੋਈ ਮਰਜ਼ੀ ਚੋਈ ਜਾਣ।
ਹੱਥ ਫੇਰੀ ਲੇਵੇ ਤੇ ਮਾੜਾ ਜਿਹਾ ਯਾਰ, ਕੇਰਾਂ ਹੋਰ ਕਰਾ ਦੇ ਤਸੱਲੀ ਭਰਾਵਾਂ ਦੀ ਲੈ।
ਮੈਂ ਕਹਿਣਾ ਐ ਵਜ੍ਹਾ ਚਾਹੀਦਾ ਬਾਈ, ਜਮਾ ਤਸੱਲੀ ਕਰਾ ਦੋ, ਜਿਵੇਂ ਮਰਜ਼ੀ ਕਰ ਲਿਓ।
ਠੀਕ ਆ ਗੱਲ, ਠੀਕ ਆ ਗੱਲ। ਉਹ ਉਹ ਚੀਜ਼ ਨਹੀਂ ਨਾ, ਬਸ ਛੱਡ ਦੇ, ਪਰੇਸ਼ਾਨ ਨਾ ਕਰ ਜਾਦੇ। ਤੇ ਪੈਸੇ ਦੱਸ ਦੇ, ਆ ਜਾ ਉਰੇ ਆ ਜਾ, ਹੁਣ ਪੈਸਿਆਂ ਵਾਲਾ ਕੰਮ ਨਹੀਂ।
ਇਹਦਾ ਵੀਰੇ GuRi ਦੇਖ, ਮੁੱਲ ਤਾਂ ਇਹਦਾ ਇੱਕ ਦਸ ਕਰਾ ਲਾ, ਪੰਜ ਕਰਾ ਲਾ, ਠੀਕ ਆ।
ਠੀਕ ਆ, ਹਾਂਜੀ,
ਇਹਦਾ ਲੈਣ ਦੇਣ ਤਿਰਾਸੀ ਹਜ਼ਾਰ ਰੁਪਈਆ, ਤਿਰਾਸੀ ਹਜ਼ਾਰ ਫਿਕਸ ਪ੍ਰਾਈਜ਼ ਆ ਵੀਰੇ ਇਹਦਾ।
ਤਿਰਾਸੀ ਫਿਕਸ ਜਾ। ਠੀਕ ਆ,
ਕੋਈ ਇਹਦਾ ਮੁੱਲ ਇੱਕ ਦਸ ਕਰਾ ਲਓ, ਪੰਦਰਾਂ, ਜਿੰਨਾ ਮਰਜ਼ੀ ਮੂੰਹ ਨਾਲ ਮੰਗਾ ਲਓ ਹਨਾ।
ਜਿੰਨਾ ਮਰਜ਼ੀ ਕਰਾ ਲਓ, ਛੋਟ ਛੂਟ ਤਾਂ ਕਰ ਦਾਂਗੇ।
ਛੋੜ ਵੀਰੇ ਮਾਨਤਾਨ ਮਾੜਾ ਮੋਟਾ ਕਰ ਦਾਂਗੇ।
ਠੀਕ ਆ ਗੱਲ।
ਹਾਂਜੀ ਵੀਰੇ,
ਨਾਲ ਆ ਗਈ ਬੱਛੀ, ਸੂਆ ਦੂਜਾ।
ਹਾਂਜੀ ਵੀਰੇ।
ਤੇ ਹੁਣ ਲੱਭੀ ਪਹਿਲਾਂ ਇਹਦੀ ਬੱਛੀ ਤੇ ਮਾਰ ਕੈਮਰਾ
ਨਾਲੇ ਸਵੇਰੇ ਆਪਾਂ ਛੇ ਸਾਢੇ ਛੇ ਕਿਲੋ ਵਾਲਾ ਚੋਇਆ ਹੋਇਆ ਵੀਰੇ ਇਹਦਾ।
ਇਹਦਾ। ਠੀਕ ਆ ਗੱਲ, ਚਬਾਈ ਹੋਈ ਹੋਈ ਆ।
ਹਾਂਜੀ ਵੀਰੇ, ਬੈਠੇ ਨਹੀਂ ਹੁੰਦਾ। ਹਾਂ ਵੀਰੇ,
ਤੇ ਹੁਣ ਅਗਲੇ ਨੰਬਰ ਵਾਲੀ ਬੱਛੀ ਤੇ ਮਾਰ ਕੈਮਰਾ, ਇਹਦੀ ਕਰਾ ਤਸੱਲੀ। ਇੱਕ ਅੱਧੀ ਤਾਂ ਹੁੰਦਾ ਹੀ ਆ ਤੋਹਫਾ ਹਨਾ ਹਰੇਕ ਵੀਡੀਓ 'ਚ।
ਇਹ ਵੀਰੇ ਇਹ ਵੀਰੇ ਤੋਹਫਾ ਆਪਣੇ ਕੋਲ ਆਈ ਵਾਰੀ ਹੁੰਦਾ, ਆਪਾਂ ਮਾਲ ਚੰਗਾ ਲੈਂਦੇ ਫਿਰ ਬੱਚੇ ਵੀ ਜਾਨਵਰ ਚੰਗੀ ਦਿੰਦੇ ਆ।
ਠੀਕ ਆ, ਸੀਮਨ ਮੈਂ ਕਹੂੰਗਾ ਵੀ ਚੰਗਾ ਹੀ ਲੱਗਿਆ ਹੁੰਦਾ।
ਹਾਂਜੀ, ਇਹ ਵੀਰੇ ਵਰਲਡ ਵਾਈਡ ਦਾ ਲੱਗਿਆ ਹੋਇਆ।
ਠੀਕ ਆ ਗੱਲ, ਨਾਮ ਨੂੰ ਦੱਸ ਦਾਂਗੇ ਸਾਰਾ।
ਹਾਂਜੀ ਵੀਰੇ, ਡਿਟੇਲ ਆਪਣੇ ਕੋਲੇ ਮੈਂ ਕਹਿਣਾ ਸਾਰਾ ਕੁਝ ਦੱਸ ਦਾਂਗੇ ਵੀਰੇ।
ਠੀਕ ਆ ਗੱਲ, ਟਕਾ ਕੇ ਜੇ ਦਿਖਾ ਦੇ ਲੱਭੀ ਓਏ, ਇੱਥੋਂ ਇੱਥੋਂ ਕਰਾ ਚੈੱਕ, ਬੱਚੀ ਪੂਰੀ ਅਸਲ।
ਹਾਂਜੀ ਵੀਰੇ, ਇਹ ਕੱਲ ਸੂਈ ਆ ਵੀਰੇ, ਜੇਰ ਜੂਰ ਪੈ ਗਈ ਮੈਡ ਦੇ।
ਤੇ ਹੁਣ ਮਾਰਦੇ ਬੈਠ ਤੇ ਕੈਮਰਾ, ਨਸਾਂ ਨੁਸਾਂ ਕਰਾ ਦੇ ਚੈੱਕ। ਇਹਦੀ ਚਬਾਈ ਕੀਤੀ ਵੀ ਆ?
ਇੱਕ ਨੰਬਰ ਆ ਵੀਰੇ, ਐਂ ਵਜ੍ਹਾ ਥੱਲੇ ਚੋਣ ਚਾਂ ਦੀ।
ਨਹੀਂ, ਚਬਾਈ ਹੋਈ ਹੋਈ ਆ ਇਹਦੀ।
ਹਾਂ ਵੀਰੇ, ਚਵਾਈ ਹੋਈ ਵੀ ਹੈ।
ਠੀਕ ਆ ਗੱਲ।
ਹਾਂ ਵੀਰੇ, ਲੈ
ਚੱਕ ਸਵਾਦ, ਉਹਦਾ ਬਾਹਲੀ ਮੋਟੀ ਚਬਾਈ ਆ ਨਾ, ਗਰਲੈਂਡੋ ਵਾਲਾ ਕੰਮ ਹੀ ਆ।
ਮੈਂ ਕਹਣਾ ਗੱਲਾਂ ਕਰਦੀ ਲੈ ਲੈ
ਪੂਰੀ ਪੂਰੀ ਫੋਕੀ ਆ ਗਈ ਜਮਾ।
ਲੈ।
ਬਾ ਥੱਲੇ ਥੱਲੇ ਦਾ ਜ਼ਿਆਦਾ ਨਾ ਖਰਾਬ ਕਰ, ਤੋੜ ਦੇ ਤੋੜ। ਤੇ ਬਾਕੀ ਇੱਥੋਂ ਤੁਰਦੀ ਜੱਜਮੈਂਟ ਕਰ ਲਓ। ਚਬਾਈ ਦੀ ਤਾਂ ਇੰਨੀ ਕੁ ਪੋਲੀ ਆ ਵੀ ਹੁਣ ਮਾੜਾ ਜਿਹਾ ਨਾ ਹੱਥ ਲਾਏ ਤੂੰ ਪਸਮਗੀ।
ਹਾਂਜੀ ਵੀਰੇ,
ਚਬਾਈ ਦਾ ਤਾਂ ਇਹ ਮੰਨ ਲਓ ਗਰਲੈਂਡੋ ਵਾਲਾ ਕੰਮ ਹੀ ਆ ਵੀ ਜਿਹਨੂੰ ਨਹੀਂ ਵੀ ਚਬਾਈ ਆਉਂਦੀ, ਮੈਂ ਕਹੂੰਗਾ ਗਾਰੰਟੀ ਨਾਲ ਉਹ ਉਹ ਭਰਾ ਵੀ ਚਬਾਈ ਕਰ ਦੂਗਾ ਜਿਹੜੇ ਸੱਜਣ ਨੂੰ ਚਬਾਈ ਕਰਨੀ ਨਹੀਂ ਆਉਂਦੀ।
ਉਹ ਵੀ ਸਿੱਖ ਜੋ ਬਾਈ। ਹਾਂਜੀ ਵੀਰੇ, ਸੂਆ ਵੀਰੇ ਦੂਜਾ ਇਹਦਾ।
ਸੂਆ ਇਹਦਾ ਗੱਗੀ, ਸੂਆ ਦੁੱਧ।
ਪਹਿਲਾਂ ਆਪਾਂ ਇਹ ਗੱਬਣ ਵੀ ਦਿਖਾਈ ਤੇ ਉਦੋਂ ਕੱਚੀ ਸੀਗੀ। ਹਾਂਜੀ ਵੀਰੇ,
ਠੀਕ ਆ ਗੱਲ, ਕਮਾ ਕਮਾਲ ਆ ਬਾਈ। ਇਹ ਕਦੋਂ ਸੂਈ ਆ?
ਇਹ ਬਈ ਰਾਤ ਕੱਲ ਸੂਈ ਆ, ਕੱਲ ਦਿਨੇ। ਹਾਂ, ਨਾ ਮਗਰ ਬੱਚੀ ਆ, ਠੰਡੀ ਸੀਲ ਜਮਾ ਵੀਰੇ,
ਕੱਲ ਦੀ ਸੂਈ ਵੀ, ਨਾਲ ਆ ਗਈ ਬੱਛੀ ਆ। ਲੈ ਲੈ ਚੱਲ ਇਧਰਲੇ ਉਧਰਲੇ ਬੰਨੀ ਲੈ ਚੱਲ ਕਮਾ ਕੇ। ਥਣ ਮੱਝਾਂ ਨਾਲ ਦੀ ਲੱਗਿਆ ਨਾ।
ਥਣ ਮੱਝਾਂ ਨਾਲ ਦਾ ਵੀਰੇ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਪਾ ਦੂਗੀ ਵੀਰੇ ਚੌਵੀ ਪੱਚੀ ਕਿਲੋ।
ਚੌਵੀ ਪੱਚੀ ਦੇ ਲਗਭਗ। ਤੇ ਲੇਵਾ ਫਿਕਸ ਫਿਕਸ ਰੱਖੂਗੇ ਨਾ?
ਹਾਂਜੀ ਹਾਂਜੀ ਵੀਰੇ, ਲੇਵਾ ਫਿਕਸ ਵੀਰੇ।
ਆ ਲੇਵਾ ਰੱਖੂ ਬਿਲਕੁਲ ਫਿਕਸ। ਨਾਲ ਆ ਗਈ ਬੱਛੀ। ਤੇ ਗੱਗੀ ਇਹਦਾ ਰੇਟ ਕੀ ਰਹੂਗਾ ਫਿਰ?
ਇਹ ਵੀਰੇ ਇਹਦਾ ਮੁੱਲ ਇੱਕ ਲੱਖ ਆ ਵੀਰੇ।
ਪੂਰਾ ਲੱਖ ਆ।
ਹਾਂਜੀ ਵੀਰੇ।
ਇੱਥੋਂ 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 ਮਾਰ ਲੱਭੀ ਕੈਮਰਾ। ਉਹੀ ਗੱਲ ਆ ਵੀ ਜਦੋਂ ਐਨ ਭਰੇ ਹਵਾਨੇ 'ਚ ਦਿਖਾਵਾਂਗੇ ਤਾਂ ਤੁਹਾਨੂੰ ਫਸੀ ਹੋਈ ਮਿਲੂਗੀ।
ਬਈ ਜਦੋਂ ਸੂਈ ਆ GuRi ਉਦੋਂ ਦੀ ਵੀਡੀਓ ਪਈ, ਹੁਣ ਤਾਂ ਚਵਾਈ ਹੋਈ ਵੀ ਆ ਵੈਣਾ ਦੀ, ਉਹ ਮੈਂ ਤੈਨੂੰ ਵੀਡੀਓ ਦਿਖਾ ਦੂੰ, ਬਹੁਤ ਬਣੀ ਹੋਈ ਆ।
ਇੱਥੋਂ ਨਸਾਂ ਨੁਸਾਂ ਕਰਾ ਚੱਕ। ਠੀਕ ਆ ਗੱਲ, ਜਦੋਂ ਸੂਈ ਹੋਈ ਆ।
ਹਾਂ ਵੀਰੇ, ਜੇਰ ਦੀ ਵੀਡੀਓ ਪਈ ਆ ਆਪਣੇ ਕੋਲੇ।
ਹਾਂ, ਉਹ ਕੋਈ ਭਰਾ ਵੀਡੀਓ ਮੰਗੂਗਾ ਨਾ, ਫੁੱਲ ਭਰੀ ਦੀ ਵੀਡੀਓ ਵੀ ਬਾਈ ਕਹਿੰਦਾ ਦੇ ਦਾਂਗੇ।
ਹਾਂਜੀ ਵੀਰੇ, ਹਾਂਜੀ ਵੀਰੇ, ਮਗਰ ਬੱਚੀ ਹੈ ਵੀਰੇ।
ਤੇ ਨਾਲ ਬੱਛੀ, ਇਹਦਾ ਰੇਟ ਰਹੂਗਾ ਇੱਕ ਲੱਖ, ਮਾਨਤਾਨ ਛੋਟ ਛੱਪਾ ਜਿਹਾ ਹੋ ਜਾਊਗਾ। ਤੇ ਹੁਣ ਮਾਰਦੇ ਆ ਬੈਠ ਤੇ ਕੈਮਰਾ, ਉੱਤੋਂ ਸਟੇਟ ਨਸੀ ਕਰਾ ਲੱਭੀ ਚੈੱਕ, ਕਿੰਨੀ ਸਟੇਟ ਆ ਗਈ ਤੇ ਮਜ਼ਬੂਤ ਆ ਗਈ ਫੁੱਲ। ਇਹਦਾ ਸੂਆ ਗੱਗੀ?
ਇਹਦਾ ਸੂਆ ਵੀ ਪਹਿਲਾਂ ਵੀਰੇ।
ਅੱਲੇ ਆ ਬਾਹਰਲੇ ਬੰਨੇ।
ਤੇ ਬਾਕੀ ਇੱਥੋਂ ਜੱਜਮੈਂਟ ਕਰ ਲਿਓ ਤੁਰਦੀ ਦੀ, ਬਰੀਡ ਫੁੱਲ। ਸੂਆ ਕਿਹੜਾ ਦੱਸਿਆ?
ਸੂਆ ਪਹਿਲਾ ਵੀਰੇ।
ਸੂਆ ਬਾਈ ਕਹਿੰਦਾ ਪਹਿਲਾ।
ਹਾਈਟ ਵਜਨ ਫੁੱਲ ਸਾਈਜ਼ ਆ ਵੀਰੇ, ਛੋਟੀ ਨਹੀਂ ਹੈਗੀ।
ਫਿਟਿੰਗ ਵਾਲੀ ਆ ਗਈ ਪੂਰੀ ਹਨਾ।
ਹਾਂਜੀ, ਫੀਟਿੰਗ ਵਾਲਾ ਆਰਡਰ ਆ ਵੀਰੇ।
ਕਿੰਨੇ ਦਿਨ ਕੱਢੂਗੀ?
ਬਈ ਹਫਤਾ ਦਸ ਦਿਨ ਮੰਨ ਲਓ।
ਹਫਤਾ ਦਸ ਦਿਨ ਪੈਂਡਿੰਗ ਨੇ।
ਹਾਂਜੀ ਵੀਰੇ, ਹਫਤਾ ਦਸ ਦਿਨ ਪਿਆ ਬੈਠਦੇ ਹਜੇ, ਫੁੱਲ ਵੱਡੀ ਆ, ਛੋਟੀ ਨਹੀਂ ਕਹਿ ਸਕਦੇ ਆਪਾਂ ਨੂੰ, ਬਰੀਡ ਫੁੱਲ ਆ।
ਇਹ ਇੱਥੋਂ ਲੱਭੀ ਫੇਸ ਤੇ ਮਾਰਦੀ, ਫੇਸ ਕਰ ਦੋ ਉਰਲੇ ਬੰਨੇ, ਉਤਲੇ ਬੰਨੇ ਹੋ ਜਾ ਕਰੂ ਜੀ। ਇਹ ਲੈ ਚੱਲ, ਲੈ ਚੱਲ, ਐਂ ਲੈ ਚੱਲ ਕਮਾ ਕੇ, ਲੈ ਚੱਲ, ਲੈ ਚੱਲ।
ਥਣ ਮੁੱਠੀ ਵਾਲਾ ਲੱਗਿਆ GuRi, ਜੇ ਹੱਥੀ ਚੋਲੇ ਚਾਹੇ ਮੁੱਠੀਆਂ, ਜਿਵੇਂ ਮਰਜ਼ੀ ਚੋਲੇ ਬਾਈ।
ਠੀਕ ਆ ਗੱਲ।
ਹਾਂਜੀ ਵੀਰੇ, ਸੁੱਖ ਰੱਖੇ ਸੁੱਖ ਰੱਖੇ ਪ੍ਰਮਾਤਮਾ ਵੀ ਪਹਿਲੇ ਸੂਏ ਚੌਵੀ ਪੱਚੀ ਕਿਲੋ ਤੇ ਬੈਠਨੇ ਚੱਲਣਾ ਵੀਰੇ, ਜਿਹੜੇ ਹਿਸਾਬ ਨਾਲ ਸਟੈਮਣਾ ਗਾਂ ਦਾ ਬੋਡੀ ਸਟਰਕਚਰ ਆ, ਜਿਹੜੇ ਹਿਸਾਬ ਨਾਲ ਵੱਡੀ ਬੁੱਢੀ ਆ, ਦੇਖੀ ਕਿੱਦਾਂ ਦੀ ਢਿੱਲ ਲੱਗੀ ਆ ਜੇ ਬੈਠ ਨੂੰ।
ਕਿੰਨੇ ਦੁੱਧ ਦੀ, ਕਿੰਨਾ ਕੁ ਦੁੱਧ ਪਾ ਸਕਦੀ ਆ? ਠੀਕ ਆ ਗੱਲ, ਠੀਕ ਹੈ,
ਸਾਰੀ ਪਲਾਈ ਪਈ ਆ ਜੇ।
ਠੀਕ ਆ ਗੱਲ।
ਹਾਂ, ਸਾਰੀ ਭੋਲੀ ਆ, ਠੰਡੀ ਸੀਲ ਹਾਂ।
ਉਹ ਗੱਲ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸੀ ਸੀ ਵੀ ਰੇਟ ਇਹ ਸੱਜਣਾ ਦਾ ਜਾਇਜ਼ ਜਿਹਾ ਹੀ ਹੁੰਦਾ ਕੁਆਲਿਟੀ ਦੇ ਹਿਸਾਬ ਦਾ, ਤੇ ਲੇਵਾ ਬਿਲਕੁਲ ਠੋਸ ਰੱਖੂ, ਫਿਕਸ ਲੇਵਾ ਬਣਾਊਗੀ।
ਹਾਂਜੀ ਵੀਰੇ, ਲਓ ਜੀ। ਹਾਂਜੀ ਵੀਰੇ।
ਹਫਤਾ ਦਸ ਦਿਨ ਬਾਈ ਕਹਿੰਦਾ ਦੇ ਪੈਂਡਿੰਗ ਨੇ, ਸੁਭਾਅ ਦੀ ਰਹੂਗੀ ਬਿਲਕੁਲ ਠੰਡੀ।
ਵੀਰੇ ਜਿਹੜੇ ਟੀਕੇ ਦੀ ਆਪ ਉਹ ਵੀ ਪਤਾ, ਜਿਹੜਾ ਇਹਦੇ ਲੱਗਿਆ ਉਹਦਾ ਵੀ ਪਤਾ ਵੀਰੇ ਆਪਾਂ ਨੂੰ।
ਓਕੇ, ਸਾਰੀਆਂ ਡਿਟੇਲ ਹੁੰਦੀ ਆਪਣੇ ਕੋਲ।
ਸਾਰੀ ਡਿਟੇਲ ਦੇ ਦੂੰ ਵੀਰੇ A to Z ਸਾਰੇ ਵੈੜਾਂ ਦੀ।
ਠੀਕ, ਉਹ ਜਾਣਦੇ ਜਾਣਦੇ ਸਾਈਡ ਨੂੰ ਜਾਣਦੇ।
ਹਾਂਜੀ ਵੀਰੇ,
ਇਹ ਇੱਥੋਂ ਇੱਥੋਂ ਲੱਭੀ ਸਾਈਡ ਤੋਂ ਕਰਾ ਦੀ ਚੈੱਕ, ਇਹ ਫੇਸ ਫੇਸ ਕਰਾ ਦੀ ਚੈੱਕ।
ਇਹਦਾ ਫੇਸ ਫੂਸ ਦੇਖੀ ਵੀਰੇ ਕਿੱਦਾਂ ਦਾ ਲੱਗਿਆ ਵੈੜ ਨੂੰ। ਬੱਚੀ ਹੈ ਵੀਰੇ, ਗਾਂ ਨਹੀਂ ਹੈਗੀ, ਬੱਚੀਆਂ ਨੇ ਸਾਰੀਆਂ।
ਠੀਕ ਹੈ, ਬਾਅਦ ਛੱਡ ਦੇ, ਛੱਡ ਦੇ, ਪਰੇਸ਼ਾਨ ਨਾ ਕਰ।
ਦੇਖੀ ਬੋਦੇ, ਆਹ ਬੋਦਿਆਂ ਦੀ ਮੁੱਲ ਆ GuRi ਵੀਰੇ।
ਠੀਕ ਹੈ ਗੱਲ ਆ, ਪਰੇਸ਼ਾਨ ਨਾ ਕਰ, ਛੱਡ ਦੇ।
ਹਾਂਜੀ ਵੀਰੇ,
ਤੇ ਕਿ ਇਹਦਾ ਅੱਜ ਵਾਲਾ ਰੇਟ ਕੀ ਰਹੂਗਾ?
ਇਹਦੇ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਅੱਜ ਦਾ ਰੇਟ ਇਹਦੇ ਇੱਕ ਲੱਖ ਪੰਜ ਹਜ਼ਾਰ ਰੁਪਏ ਵੀਰੇ।
ਹਾਂਜੀ, ਇੱਕ ਪੰਜ, ਤੇ ਨਾਲ ਵਾਲੀ ਬੱਚੀ ਵਾਲੀ ਦਾ ਲੱਖ ਹੈ।
ਹਾਂਜੀ ਵੀਰੇ, ਅੱਜ ਦਾ ਉਹਦਾ ਲੱਖ ਵੀਰੇ ਹੋ ਜਾਣਾ, ਮਾਨਤਾਨ ਕਰ ਦਾਂਗੇ ਵੀਰੇ, ਕੋਈ ਗੱਲ ਨੀ।
ਇਹ ਦੋਨੇ ਦੋ ਲੱਖ ਦੀਆਂ ਹੋ ਜਾਣਗੀਆਂ, ਕਰ ਦਿਆਂਗੇ।
ਹਾਂਜੀ ਹਾਂਜੀ ਵੀਰੇ,
ਤੇ ਹੁਣ ਮਾਰ ਲੱਭੀ ਅਗਲੇ ਨੰਬਰ ਤੇ, ਫੇਸ ਤੇ ਮਾਰ ਪਹਿਲਾਂ ਕੈਮਰਾ, ਇੱਥੋਂ ਕਰਾ ਚੈੱਕ, ਇੱਥੋਂ ਕਰਾ ਦੇ ਚੈੱਕ। ਨਸਲ ਫੁੱਲ, ਥਣ ਪੂਰਾ, ਹੱਥੀ ਚਵਾਈ ਵਾਲਾ ਲੱਗਿਆ, ਜਿਆਦੇ ਪਰੇਸ਼ਾਨ ਨਾ ਕਰ।
ਆ ਜਾ ਵੀਰੇ, ਮਾੜਾ ਜਿਹਾ ਦੰਦ ਵੀ ਚੈੱਕ ਕਰਾਈ ਦਿੰਦੇ ਆਪਾਂ ਇਹਦੇ। ਇਹ ਲੈ ਫੜ, ਇਹ
ਪਿਓਰ ਦੋ ਦੰਦ ਆ ਗਈ ਨਾ।
ਜਮਾ ਓਰੀਜਨਲ ਦੋ ਦੰਦ, ਢਾਈ ਸਾਲਾਂ ਦੀ ਬੱਚੀ ਵੀਰੇ।
ਆ ਜਾ, ਆ ਜਾ, ਲਿਆ ਲਿਆ ਲਿਆ, ਐਂ ਲਿਆ, ਬਾਹਰਲੇ ਬੰਨੇ ਆ ਜਾ, ਆ ਜਾ, ਆ ਜਾ, ਆ ਉਰਲੇ ਬੰਨੇ ਲਿਆ।
ਬੋਦਾ ਦੇ GuRi ਬਈ, ਫੇਸ ਕੁਆਲਿਟੀ।
ਇਹ ਆ ਗਈ ਦੋ ਦੰਦ ਪਿਓਰ, ਨਸਲ ਬਰੀਡ ਆ ਗਈ ਪੂਰੀ ਫੁੱਲ। ਤੇ ਲੈ ਚਲੋ ਉਧਰਲੇ ਬੰਨੇ। ਤੇ ਦਿਨ ਕਿੰਨੇ ਕੱਢ ਦੇਗੀ?
ਦਿਨ ਵੀਰੇ ਹਫਤੇ ਦੇ ਅੰਦਰ ਅੰਦਰ ਸੂਬੇ, ਦਸ ਦਿਨ ਮੰਨ ਲਓ, ਹਫਤਾ ਦਸ ਦਿਨ।
ਹਫਤਾ ਦਸ ਦਿਨ ਕੱਢ ਦੂਗੇ ਨਾ।
ਹਾਂਜੀ ਵੀਰੇ, ਕਿਹੜੇ ਜਿਹੜੇ ਸੀਮਨ ਦੀ ਆਪ ਆ ਉਹਦਾ ਵੀ ਪਤਾ ਵੀਰੇ, ਜਿਹੜਾ ਲੱਗਿਆ ਉਹਦਾ ਵੀ ਪਤਾ ਆਪਾਂ ਨੂੰ। ਹਾਂਜੀ ਵੀਰੇ, ਛੋਟੀ ਮੰਨ ਕੇ ਆਇਆ ਨਾ ਵੀਰੇ, ਜਿਹੜੇ ਹਿਸਾਬ ਨਾਲ ਦੋ ਦੰਦ ਦਾ ਫੁੱਲ ਸਾਈਜ਼ ਬੱਚੀ ਆ।
ਇਹ ਇੱਥੋਂ ਮਾਰਨੀ ਲੱਭੀ ਫੇਸ ਤੋਂ ਲਾ। ਇਹ ਆ ਦੋ ਦੰਦ ਆ ਨਾ ਜਿਹੜੇ ਹਿਸਾਬ ਨਾਲ ਫੁੱਲ ਵੱਡੀ ਆ ਗਈ ਹਨਾ, ਤੇ ਨਸਲ ਵੀ ਕਹੂੰਗਾ ਫੁੱਲ ਆ ਗਈ ਪੂਰੀ ਬਰੀਡ ਚ ਨਾ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਫੁੱਲ ਨਸਲ ਆ ਗਈ। ਹਾਂਜੀ ਵੀਰੇ,
ਆ ਲੈ ਚੱਲ ਇਧਰਲੇ ਬੰਨੇ ਲੈ ਚੱਲ ਘੁਮਾ ਕੇ। ਹਫਤਾ ਤੋਂ ਦਸ ਦਿਨ ਬਾਈ ਕਹਿੰਦਾ ਪੈਂਡਿੰਗ ਨੇ, ਥਣ ਸਿੰਗਲ ਚਾਰ ਰਹਿਣਗੇ। ਸਾਰੀ ਡਿਟੇਲ ਮਿਲ ਜੂ, ਆਪ ਕਿਹੜੇ ਦੀ ਆ, ਲੱਗਿਆ ਕਿਹੜਾ, ਤੇ ਆਰਡਰ ਜਿਵੇਂ ਭਰਾ ਕਹਿੰਦੇ ਹੁੰਦੇ ਨੇ, ਇੱਕ ਤਾਂ ਫਿਕਸ ਮਿਲੂਗਾ, ਇੱਕ ਮਿਲੂਗਾ ਨਾਲ ਫਾੜੀ ਵਾਲਾ।
ਹਾਂਜੀ ਵੀਰੇ, ਹਾਂਜੀ ਵੀਰੇ, ਇਹਦਾ ਵੀ ਲੇਵਾ,
ਇਹ ਇਹ ਇੱਥੋਂ ਇਹ ਇੱਥੋਂ ਇਹ ਇੱਥੋਂ ਇੱਥੋਂ ਕਰਾ ਲੱਭੀ ਚੈੱਕ ਓਏ,
ਇਹਦਾ ਵੀ ਲੇਵਾ ਜੀ GuRi, ਜਮਾ ਫਾੜੀ ਵਾਲਾ ਲੇਵਾ ਵੀਰੇ, ਜਮਾ ਐਂਡ ਲੇਵਾ
ਐਂਡ ਐਂਡ ਬਣਾਊਗੀ ਜਮੀ ਯਾਰ। ਬਰੀਡ ਵਾਲੀ ਤਾਂ ਇਹ 'ਚ ਮੈਂ ਕਹੂੰਗਾ ਕੋਈ ਮਤਲਬ ਕੋਈ ਸਮਝੌਤੇ ਵਾਲਾ ਕੰਮ ਹੀ ਨਹੀਂ ਹੈ ਨਾ,
ਵੀਰੇ। ਵੈੜਾਂ 'ਚ ਆਪਣੀ ਬਰੀਡ ਵਾਲੀ ਕਿਸੇ ਚੀਜ਼ 'ਚ ਵੀ ਘਾਟ ਨਹੀਂ ਹੈਗੀ।
ਫੁੱਲ ਬਰੀਡ ਹੀ ਆ।
ਬਰੀਡ ਕੁਆਲਿਟੀ ਹੱਥੀ ਚੋਈ ਜਾਇਓ, ਮੁੱਠੀ ਨਾਲ ਚੋਈ, ਜਿਵੇਂ ਮਰਜ਼ੀ ਚੋਈ ਜਾਓ ਥਣ ਨਾ।
ਆ ਜਿੱਥੇ ਤੋਂ ਨਾ ਕਹੂੰਗਾ ਛੱਡੀ ਛੱਡੀ ਮੜਾ ਇੱਧਰ ਨੂੰ ਜਾਣ ਦੇ, ਜਿੱਥੇ ਤੋਂ ਨਾ ਆ ਇਹਦਾ ਬਲੈਕ ਆ ਗਿਆ ਕਲਰ ਲੱਭੀ, ਇੱਥੋਂ ਦਿਖਾਈ, ਫੁੱਲ ਬਲੈਕ ਹੀ ਆ ਗਿਆ, ਕੋਈ ਹੋਰ ਸ਼ਾਈਨਿੰਗ ਨਹੀਂ ਪੈਂਦੀ ਵਿੱਚ।
ਹਾਂ
ਜਿੱਥੇ ਤੋਂ ਵੀ ਡੱਬ ਬਲੈਕ ਆ ਨਾ ਪੂਰਾ ਆ ਗਿਆ।
ਹਾਂਜੀ ਵੀਰੇ,
ਤੇ ਲੂਈ ਆ ਬੱਚੀ ਦੇ, ਉਮਰ ਦੀ ਤੁਹਾਨੂੰ ਚੈੱਕ ਕਰਾਤੀ ਦੁੱਗੀ।
ਹਾਂਜੀ।
ਤੇ ਪੈਸੇ ਗੱਗੀ
ਇਹਦਾ ਵੀਰੇ ਮੁੱਲ ਇੱਕ ਦਸ ਆ।
ਇੱਕ ਲੱਖ ਤੇ ਛੋਟ ਛੱਪਾ ਕੋਈ?
ਦਸ ਹਜ਼ਾਰ ਵੀਰੇ। ਛੋਟ ਛੱਪਾ ਕਰ ਦਾਂਗੇ ਮਾਨਤਾਨ ਵੀਰੇ।
ਨੰਬਰ ਚੌਥਾ ਤੇ ਹੁਣ ਲੱਭੀ ਪੰਜਵੇਂ ਤੇ ਫੇਸ ਤੂੰ ਕਰਾ ਦਿਆ ਕਰ ਤਸੱਲੀ, ਪਹਿਲਾਂ ਤਸੱਲੀ ਕਰਾਉਣੀ ਆ। ਛੱਡੀ ਗੱਗੀ, ਇੱਕ ਮਿੰਟ ਇੱਕ ਮਿੰਟ ਸਾਈਡ ਤੇ ਹੋ ਜਾ, ਤਸੱਲੀ ਕਰਾਉਣੀ ਆ।
ਇਹ ਲਓ ਜੀ,
ਇੱਥੋਂ ਮਾਰ ਕੈਮਰਾ। ਇਹਦਾ ਸੂਆ ਬਾਈ?
ਇਹਦਾ ਸੂਆ ਪਹਿਲਾ ਵੀਰੇ, ਦੰਦਾਂ 'ਚ ਹੀ ਆ।
ਆ ਨਸਾਂ ਨਸਾਂ ਨੁਸਾਂ ਕਰਾ ਚੈੱਕ ਇੱਥੋਂ, ਇਹ ਇਹ ਇੱਥੋਂ ਇੱਥੋਂ ਕਰਾ ਦੇ ਚੈੱਕ।
ਇਹਦੇ ਦੰਦ ਪੱਟਾਂ ਵੀਰੇ, ਆ ਜਾ ਫਿਰ, ਦੰਦਾਂ 'ਚ ਹੀ ਨੇ ਵੀਰੇ।
ਪੱਟੋ ਪੱਟੋ ਪੱਟੋ, ਹੋਰ ਆਪਾਂ ਕੀ ਕਰਨਾ ਹੈ?
ਲਓ ਜੀ,
ਕਹਿ ਕੇ ਦਾ ਹਟਿਆ ਵੀ ਇਕੱਲੀ ਤਸੱਲੀ ਕਰੋ। ਇਹ ਆ ਆ ਆ ਗਏ ਸਾਈਡਾਂ ਦੇ ਦੋ, ਇੱਧਰ ਵੀ ਸਾਈਡਾਂ ਦੇ ਦੋ ਖੜੇ ਨੇ। ਕੋਈ ਸੀਨ ਨਹੀਂ, ਗਰੰਟੀ ਤੇ ਮੰਗਾਇਓ। ਚਾਰ ਦੰਦ ਦਾ ਜਮਾ ਪਿਓਰ। ਇਹ ਦੁੱਗੀ, ਇਹ ਚੌਗੀ।
ਜਮਾ ਇੱਕ ਤਾਂ ਕਹਿਣ ਦਿੰਦੇ ਜਮਾ ਓਰੀਜਨਲ ਨੇ ਬਾਬੇ।
ਆ ਲਿਆ ਲਿਆ ਲਿਆ, ਉਰਲੇ ਬੰਨੇ ਲਿਆ।
ਲਓ ਜੀ, ਫੇਸ ਫੇਸ ਕੁਆਲਿਟੀ ਬਿਊਟੀ ਦੇ ਵਿੱਚ ਫੁੱਲ
ਇਹ ਫੇਸ ਦੇ ਉਤਲੇ ਬੰਨੇ ਰਿਹਾ ਕਰੋ ਵੀ। ਇਹ ਵੀ ਮੈਂ ਕਹੂੰਗਾ ਪੂਰੀ ਸਿਰਾ ਆ ਗਈ ਹੈ ਨਾ।
ਜਮਾ ਸਿਰਾ ਵੀਰੇ।
ਭਾਲ ਕੇ ਕਿੱਥੋਂ ਲਿਆਉਣੇ ਹੋ?
ਬਸ ਐਂ ਪਿੰਡਾਂ 'ਚ ਲਈ ਜਾਂਦੇ ਬਾਈ।
ਤੁਰ ਫਿਰ ਕੇ।
ਹਾਂਜੀ ਵੀਰੇ, ਆਪਾਂ ਨੂੰ ਹੁਣ ਜਿਹੋ ਜਿਹਾ ਆਪਾਂ ਮਾਲ ਲੈਂਦੇ, ਉਹੋ ਜਿਹਾ ਬੰਦਾ ਫੋਨ ਕਰਦਾ ਵੀਰੇ।
ਉਦਾਂ ਦੀ ਕੋਈ ਦਲਾਲ ਦੱਸ ਪਾਉਂਦੇ ਨੇ ਜਾਂ ਉਦਾਂ ਦੀ ਭਰਾਵਾਂ ਦੇ ਫੋਨ ਆ ਜਾਂਦੇ ਆ ਹਨਾ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ,
ਮੈਂ ਕਹੂੰਗਾ ਵੀ ਉਹ ਕੁਆਲਿਟੀ ਬਣਾਉਣੀ ਆਪਣੇ ਸਿਰ ਤੇ ਹੁੰਦੀ ਹੈ ਨਾ।
ਹਾਂਜੀ ਵੀਰੇ,
ਆਪਾਂ ਜਿੱਦਾਂ ਦਾ ਜਾਨਵਰ ਲਵਾਂਗੇ ਉਦਾਂ ਦੀ ਗਾਹਕ ਲੱਗ ਜਾਂਦਾ।
ਹਾਂਜੀ ਹਾਂਜੀ ਵੀਰੇ।
ਆ ਲਿਆ ਲਿਆ, ਉਰਲੇ ਬੰਨੇ ਲਿਆ।
ਹੁਣ ਵੀਰੇ ਆ GuRi ਤਿੰਨੇ ਚਾਰੇ ਵੱਛੀਆਂ ਜਮਾ ਇੱਕੋ ਜਿਹੀਆਂ ਨੇ, ਜਿਹਦੇ ਘਰੇ ਵਗ ਗਈਆਂ ਵੀਰੇ ਅੱਜ ਅੱਜ ਤੋਂ ਹੀ ਫਾਰਮ ਸਟਾਰਟ ਆ।
ਠੀਕ ਆ ਗੱਲ। ਨਹੀਂ ਸਿਰਾ ਨਹੀਂ ਯਾਰ ਪੂਰੀਆਂ, ਜਿਵੇਂ ਨਵੇਂ ਭਰਾ ਕੰਮ ਕਰਦੇ ਆ ਹਨਾ ਬਰੀਡ ਤੇ ਕਹਿ ਲਈਏ।
ਹਾਂਜੀ ਵੀਰੇ, ਸਿਰਾ ਗੱਲਬਾਤ ਆ ਜਮਾ। ਹਾਂਜੀ ਵੀਰੇ, ਵੀ ਹੁਣ GuRi ਆਪਾਂ ਸੁੱਖ ਰੱਖੇ ਪ੍ਰਮਾਤਮਾ ਵੀ ਤੂੰ ਇੱਥੋਂ ਸਟਾਰਟ ਹੋ ਜਾ, ਪਹਿਲੇ ਸੂਏ ਤੋਂ ਇੱਥੋਂ ਸਟਾਰਟਿੰਗ ਕਰ ਲਾ, ਇੱਥੋਂ ਲੱਗ ਲਾ ਪੱਚੀ ਪੱਚੀ ਕਿਲੋ ਮੰਨ ਲਾ, ਪੱਚੀ ਪੱਚੀ ਕਿਲੋ ਦੁੱਧ ਨਾਰਮਲ ਦੇਣ ਵਾਲੀਆਂ ਵੱਛੀਆਂ ਨੇ ਪਹਿਲਣਾ, ਦੋ ਦੰਦ ਚਾਰ ਦੰਦ ਵੱਛੀਆਂ।
ਉਰਲੇ ਬੰਨੇ ਦਿਖਾ ਲੱਭੀ ਸਾਈਡ ਤੋਂ। ਠੀਕ ਆ। ਅਰਜਨ ਢਿੱਲੋਂ ਜੋ ਪੱਚੀ ਪੱਚੀ ਪੰਜਾਹ, ਮੈਨੂੰ ਇੱਕੋ ਛੱਤ ਥੱਲੇ ਇੰਨੀਆਂ ਗਾਵਾਂ ਖੜੀਆਂ ਦਿਖਾ ਬਰੀਡ ਵਾਲੀਆਂ ਨਾ।
ਹਾਂਜੀ ਵੀਰੇ,
ਉਹ ਉਹ ਸਿਸਟਮ ਹੀ ਆ।
ਹਾਂਜੀ ਵੀਰੇ।
ਪੈਸੇ ਕਿੰਨੇ ਇਹਦੇ?
ਇਹਦਾ ਵੀਰੇ ਮੁੱਲ ਫੋਨ ਤੇ ਕਰ ਲਾਂਗੇ, ਅੱਜ ਕੱਚੀ ਆ ਵੈੜ ਇਹਦਾ ਨਾ, ਬਾਹਲੇ ਨਹੀਂ ਮੰਗਦੇ ਵੀਰੇ।
ਬਾਲੇ ਤਾਂ ਨਹੀਂ ਮੰਗਦਾ। ਠੀਕ ਆ।
ਹਾਂ
ਵੱਡੇ ਵੱਡੇ ਮੈਂ ਕਹੂੰਗਾ ਡੈਰੀ ਫਾਰਮਾਂ ਨਾਲੋਂ ਤਾਂ ਬੱਤੇ ਰਹੂਗਾ ਕੰਮ ਆਪਣਾ,
ਹਾਂਜੀ ਵੀਰੇ, ਬੱਤੀ ਰਹੂਗਾ। ਆਪਾਂ ਕਿਹੜਾ ਢਾਈ ਲੱਖ ਨਹੀਂ ਮੰਗਣਾ, ਕੋਈ ਦੋ ਲੱਖ ਨਹੀਂ ਮੰਗਣਾ, ਬੱਤ ਦੇ ਰੇਟ ਹੋਊਗਾ, ਜਾਇਜ਼ ਹੀ ਰਹੂਗਾ ਵੀਰੇ।
ਜਾਇਜ਼ ਹੀ ਰਹੂਗਾ ਰੇਟ ਸੱਜਣੋਂ, ਜਾਇਜ਼ ਰਹੂਗਾ, ਰਹੂ ਕੁਆਲਿਟੀ ਦੇ ਹਿਸਾਬ ਨਾਲ।
ਹਾਂਜੀ ਵੀਰੇ, ਬਾ ਕੁਆਲਿਟੀ ਵੀਰੇ ਪਤਾ ਕੀ ਗੱਲ ਆ, ਕਮੈਂਟ ਕਰਨ ਵਾਲਾ ਚਲੋ ਕਰੀ ਦਿੰਦਾ, ਆਹ ਚੀਜ਼ ਤੇ ਜੱਜਮੈਂਟ ਲਾ ਲਿਆ ਕਰੋ ਬਸ ਮਾੜਾ ਜਿਹਾ ਫੇਸ ਤੇ ਬੋਦੇ ਤੇ ਹਨਾ।
ਉਹ ਕੋਈ ਗੱਲ ਨਹੀਂ ਯਾਰ, ਉਹਨਾਂ ਨੂੰ ਵੀ ਹਾਂ ਉਹਨਾਂ ਨੂੰ ਵੀ ਕਰਨ ਦੇ ਯਾਰ, ਉਹਨਾਂ ਦਾ ਵੀ ਕੰਮ ਆ ਉਹ।
ਹਾਂਜੀ ਵੀਰੇ, ਵੀ ਕਿੱਦਾਂ ਦੇ ਡਿਜ਼ਾਈਨ ਲੱਗੇ ਨੇ ਬੱਚੀਆਂ ਨੂੰ।
ਤੇ ਹੁਣ ਮਾਰਦੇ ਆ ਬੈਡ ਤੇ ਕੈਮਰਾ, ਸਾਰੀਆਂ ਇੱਕੋ ਜਿਹੀ ਲੱਗਣਗੀਆਂ ਤਕਰੀਬਨ ਤਕਰੀਬਨ। ਨੰਬਰ ਇਹਦਾ ਗੱਗੀ ਆ ਗਿਆ ਦੋ ਚਾਰ ਤੇ ਛੇਵਾਂ ਨੰਬਰ ਆ ਗਿਆ।
ਛੇਵਾਂ ਨੰਬਰ ਆ ਗਿਆ ਵੀਰੇ,
ਨੰਬਰ ਮੁਤਾਬਕ ਗੱਲਬਾਤ ਕਰ ਲਿਓ। ਰੰਗ ਰੂਪ ਢਾਂਚੇ ਇੱਕੋ ਜਿਹੀ ਆ ਗਏ ਐਚ ਐਫ ਦੇ ਸਾਰੀਆਂ ਦੇ।
ਜਮਾ ਇੱਕੋ ਜਿਹੇ ਸਾਫ਼ ਲੇਵੇ ਦੀਆਂ, ਕੋਈ ਕਿਸੇ ਗਾਂ ਦੇ ਫੋਟ ਛਾਂਗ ਨਹੀਂ ਵੀਰੇ।
ਇਹ ਇੱਥੋਂ ਕਰਾ ਲੱਭੀ ਚੈੱਕ, ਬਰੀਡ ਪੂਰੀ ਫੁੱਲ ਆ ਗਈ। ਇਹਦਾ ਸੂਆ?
ਇਹਦਾ ਹੀ ਪਹਿਲਾਂ ਵੀਰੇ ਦੰਦ ਨਹੀਂ ਚੈੱਕ ਕੀਤੇ ਵੀਰੇ, ਦੰਦਾਂ 'ਚ ਹੀ ਹੋਊ, ਚੌਗੀ ਛਿੱਗੀ ਹੋਊ, ਚੌਗੀ ਜਾਂ ਦੁੱਗੀ ਜਾਂ ਕੁਛ ਹੋਊਗੀ ਵੀਰੇ।
ਦੰਦੋਂ? ਓਕੇ ਠੀਕ ਆ ਗੱਲ ਇਹ ਆ ਬਾਹਰਲੇ ਬੰਨੇ।
ਹਾਂਜੀ ਵੀਰੇ,
ਤੇ ਇਹਦਾ ਨੰਬਰ ਆ ਗਿਆ ਛੇਵਾਂ। ਤੇ ਦੰਦੋਂ ਕਿਵੇਂ ਗੱਗੀ?
ਚਾਰ ਦੰਦ ਵੀਰੇ।
ਚਾਰ ਦੰਦ। ਇਹ ਥੋੜਾ ਮੈਂ ਕਹੂੰਗਾ ਨਾ ਅਕਲਕਾਨੀ ਜੀ ਮੰਨਦੀ ਆ ਮੂੰਹ ਪਟਨੇ।
ਹਾਂਜੀ ਵੀਰੇ, ਮੂੰਹ ਦੀ ਅਕਲਕਾਨੀ ਜੀ ਕਰਦੇ ਥੋੜੀ ਜੀ, ਜਾਨ ਵੱਧਦਾ ਨਾ ਬੱਚੀ 'ਚ।
ਆਪਾਂ ਤੁਹਾਨੂੰ ਵੀਡੀਓ 'ਚ ਵੀ ਦਿਖਾਉਂਦੇ ਹੋਣਾ, ਬਾਈ ਨੇ ਪੱਟ ਕੇ ਚੈੱਕ ਕਰੇ ਨੇ ਦੰਦ।
ਹਾਂ
ਤੇ ਬਾਕੀ ਜਿਹੜਾ ਭਰਾ ਉਰੇ ਆਊਗਾ ਉਦੋਂ ਮੈਂ ਕਹੂੰਗਾ ਵੀ ਕਰ ਲੂਗਾ ਚੈੱਕ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਜਮਾ ਤਸੱਲੀ ਕਰ ਲੈ ਵੀਰੇ ਉਹਦੀ। ਹਾਂਜੀ ਵੀਰੇ,
ਇਹ ਆ ਗਈ ਦੰਦੋਂ ਚੌਗੀ, ਨੰਬਰ ਛੇਵਾਂ। ਘੁਮਾ ਲਾ ਬਈ ਇੱਧਰਲੇ ਬੰਨੇ।
ਊਂ ਠੰਡੀ ਸੀਲ ਆ ਬਾਈ ਜਮਾ।
ਠੀਕ ਆ ਗੱਲ। ਇਹ ਥੋੜੀ ਜਿਹੀ ਰੱਸਾ ਪਾਉਣ ਕਰਕੇ ਕਰਦੀ ਆ। ਤੇ ਲੈ ਚਲੋ ਉਧਰਲੇ ਬੰਨੇ। ਇਹ ਸਾਰੀ ਡਿਟੇਲ ਦੇ ਦਾਂਗੇ ਇਹਦੀ ਵੀ, ਕਿਹੜੇ ਤੋਂ ਗੱਭਣਾ ਆਪ ਕਿਹੜੇ ਤੇ।
ਸਾਰੀ ਡਿਟੇਲ ਵੀਰੇ, ਸਾਰਿਆਂ ਸੀਮਨਾਂ ਜਿਹੜੇ ਨਹੀਂ ਆਪ ਨੇ ਜਿਹੜੇ ਲੱਗੇ ਹੋਏ, ਸਾਰੀ ਡਿਟੇਲ ਫੁੱਲ ਆ ਵੀਰੇ ਆਪਣੇ ਕੋਲ ਬੈੜਾਂ ਦੀ।
ਇਹਦੇ ਕਿੰਨੇ ਦਿਨ ਬਾਕੀ ਨੇ?
ਇਹਦੇ ਵੀਰੇ ਐ ਮੰਨ ਲਾ GuRi ਵੀ ਇਹਦੇ ਵੀ ਦਸ ਦਿਨ ਮੰਨ ਲਾ।
ਓਕੇ, ਆਰਡਰ ਸੋਹਣਾ ਕੱਢੂਗੀ ਨਾ,
ਹਾਂਜੀ ਵੀਰੇ, ਆਰਡਰ ਸੋਹਣਾ ਵੀਰੇ, ਫਿਟਿੰਗ ਆ ਮਸ਼ੀਨ ਨਾਲ ਚੋਲਿਓ, ਹੱਥੀ ਚੋਲਿਓ, ਜਿਵੇਂ ਮਰਜ਼ੀ ਚੋਲਿਓ।
ਉੱਤੋਂ ਰਹੂਗੀ ਬਿਲਕੁਲ ਬਿਲਕੁਲ ਸਟੇਟ।
ਊਂ ਥੋੜੀ ਜਿਹੀ ਅੱਚ ਵੀ ਕਰਦੇ ਊਂ ਠੰਡੀ ਆ, ਐ ਗਰਮ ਵਾਲਾ ਕੋਈ ਸੀਨ ਨਹੀਂ ਹੈਗਾ।
ਲੈ ਵੀ ਐਂ ਬਹਿ ਜਾ ਤੇ
ਠੀਕ ਆ, ਉਦਾਂ ਮੈਂ ਕਹੂੰਗਾ ਵੀ ਜਿਹੜੇ ਕੋਈ ਕੋਈ ਪਸ਼ੂ ਜਦੋਂ ਖੁੱਲਾ ਜ਼ਿਆਦਾ ਰਹਿ ਕੇ ਆਉਂਦਾ ਨਾ, ਉਹਦੇ ਕਰਕੇ ਅੱਚ ਵੀ ਕਰਦਾ।
ਲੈ ਐਂ ਬਹਿ ਜਾ ਥੱਲੇ।
ਉਹ ਉਹ ਸੀ ਉਹ ਸੀਨ ਨਹੀਂ ਹੈਗਾ ਵੀ ਤੁਸੀਂ ਕਿਤੇ ਕੋਈ ਭਰਾ ਇਹਨੂੰ ਗਰਮੇ ਮੰਨ ਲੇ, ਉਹ ਥੋੜੀ ਜਿਹੀ ਅਕਲਕਾਨੀ ਮਨਾਉਂਦੀ ਆ ਰੱਸੇ ਵੀ।
ਦੇਖੀ ਕਿੱਦਾਂ ਦਾ ਲੇਵਾ, ਆਰਡਰ ਕਿਹੋ ਜਿਹਾ ਬਣਾਊ ਬੱਚੀ। ਹਾਂਜੀ ਵੀਰੇ, ਹਾਂਜੀ ਵੀਰੇ, ਇਹ ਬੱਚੀ ਲੱਖ ਦੀ ਦੇ ਦਾਂਗੇ ਵੀਰੇ।
ਇਹਦਾ ਅੱਗੇ ਕੀ ਰੇਟ ਰਹੂਗਾ? ਇੱਕ ਲੱਖ ਦੀ।
ਹਾਂਜੀ, ਨੰਬਰ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਆ ਨੰਬਰ ਬੋਲ ਦਿਓ ਜੀ। ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਜਿਹੜਾ ਵੀ ਪਸ਼ੂ ਤੁਹਾਨੂੰ ਇਹਨਾਂ ਚੋਂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।